ਤਾਂ ਦੋਸਤੋ, ਅੱਜ ਪੰਜਾਬ ਸੂਬਾ ਭਾਜਪਾ ਪ੍ਰਧਾਨ ਚੌਧਰੀ ਸੁਨੀਲ ਕੁਮਾਰ ਜਾਖੜ ਫਾਜ਼ਿਲਕਾ ਇਲਾਕੇ ਦੇ ਵਿੱਚ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ ਜਾ ਰਿਹਾ ਉਹਨਾਂ ਵੱਲੋਂ। ਤਾਂ ਉੱਥੇ ਤਾਂ ਦੱਸ ਦਈਏ, ਅੱਜ ਖੂਈਆਂ ਸਰਵਰ, ਸਾਬੂਆਣਾ, ਵੱਖ-ਵੱਖ ਹੋਰ ਪਿੰਡਾਂ ਦਾ ਜਾਇਜ਼ਾ ਲੈਣ ਤੋਂ ਬਾਅਦ ਫਾਜ਼ਿਲਕਾ ਪਹੁੰਚੇ ਨੇ। ਤਾਂ ਇੱਥੋਂ ਹੁਣ ਉਹਨਾਂ ਵੱਲੋਂ ਕਾਵਾਂ ਵਾਲੇ ਪੱਤਣ ਦਾ ਦੌਰਾ ਕੀਤਾ ਜਾਣਾ ਹੈ। ਆਓ ਤਸਵੀਰਾਂ ਨਾਲ ਜਾਣੋ ਇਸ ਮੌਕੇ ਤੇ ਕੀ ਬੋਲੇ।
ਨਹੀਂ, 5000 ਨਹੀਂ, ਉਹ 1500 ਕਹਿ ਰਹੇ ਸ਼ਾਇਦ, ਤੁਸੀਂ ਫਿਗਰ ਗਲਤ ਦੱਸ ਰਹੇ ਹੋ। ਪਰ ਭਗਵੰਤ ਮਾਨ ਜੀ ਜਿਹੜੀ ਗੱਲ ਤੁਹਾਨੂੰ ਦੱਸ ਨਹੀਂ ਰਹੇ ਵੀ ਜਦੋਂ ਮੁੱਖ ਮੰਤਰੀ ਬਣੇ ਹੈ 22 ਦੇ ਅੰਦਰ, ਉਸ ਸਮੇਂ ਖਜ਼ਾਨੇ 'ਚ ਅੰਦਰ ਕਿੰਨਾ ਪੈਸਾ ਪਿਆ ਸੀਗਾ। ਉਹ ਮੈਂ ਅੱਜ ਕੈਗ ਦੀ ਰਿਪੋਰਟ ਦਿੱਤੀ ਹੈ। ਕੈਗ ਦੀ ਰਿਪੋਰਟ ਦੱਸ ਰਹੀ ਹੈ ਸਾਹਿਬ, 31 ਮਾਰਚ 2023 ਨੂੰ ਪੰਜਾਬ ਦੇ ਖਜ਼ਾਨੇ 'ਚ 9000 ਕਰੋੜ ਕੁਛ ਰੁਪਈਆ ਪਿਆ ਸੀਗਾ। ਉਹ ਪੈਸਾ ਵੀ ਭਗਵੰਤ ਮਾਨ ਜੀ ਤੁਸੀਂ ਉਹਨੂੰ ਤਾਂ ਅੱਖੋਂ ਪਰੋਖੇ ਕਰਕੇ ਟੋਟਲੀ। ਉਹਦੇ ਬਾਅਦ ਜਿਹੜੇ ਪੈਸੇ ਆਏ ਹੈ, 1000 ਕਰੋੜ ਅਗਲੇ ਸਾਲ ਹੀ ਆਇਆ, ਉਹਦੇ ਬਾਅਦ 24 ਦੇ ਅੰਦਰ, ਉਹਦੇ ਬਾਅਦ 24-25 ਦੇ ਆਏ ਹੈ, ਫਿਰ 26 ਦੇ, 25-26 ਦੇ ਹੁਣ ਜਿਹੜੇ ਹੈ ਪਏ ਹੈ ਇਹਨਾਂ ਦੇ ਖਾਤੇ 'ਚ। ਕੁੱਲ ਮਿਲਾ ਕੇ 12,000 ਕਰੋੜ ਰੁਪਈਆ ਭਗਵੰਤ ਮਾਨ ਜੀ ਦੀ ਸਰਕਾਰ ਕੋਲ ਐਸਡੀਆਰਐਫ ਆ ਜਿਹੜੀ ਆਪਦਾ ਪ੍ਰਬੰਧਨ ਹੈ ਜਿਹੜੀ, ਇਹਦੇ ਵਿੱਚ ਇਹਨਾਂ ਕੋਲ ਪਿਆ ਹੈ। ਤੇ ਉਹਦੇ ਨਾਲ ਹੀ 1600 ਰੁਪਏ ਆ ਗਏ ਸਾਹਿਬ। ਕਹਿੰਦੇ ਜੀ 1600 ਰੁਪਏ, 1600 ਕਰੋੜ ਨਹੀਂ ਸਾਹਿਬ, ਟੋਟਲ 13,600 ਕਰੋੜ ਰੁਪਏ ਅੱਜ ਇਸ ਹੜ੍ਹ ਤੇ ਪ੍ਰਭਾਵਿਤ ਇਲਾਕਿਆਂ ਵਾਸਤੇ ਤੇ ਲੋਕਾਂ ਵਾਸਤੇ, ਕਿਸਾਨਾਂ ਮਜ਼ਦੂਰਾਂ ਵਾਸਤੇ ਪੈਸਾ ਕੇਂਦਰ ਸਰਕਾਰ ਨੇ ਭਗਵੰਤ ਮਾਨ ਜੀ ਨੂੰ ਦਿੱਤਾ ਹੈ। ਉਸ ਸਰਕਾਰ ਨੂੰ ਦਿੱਤਾ ਹੈ ਜਿਹੜੇ 23 ਦੇ ਅੰਦਰ ਕਹਿੰਦੇ ਸੀ ਵੀ ਮੈਂ ਆਂਡਿਆਂ ਤਾਈਂ ਦੇ ਮੁਆਵਜ਼ਾ ਦੇਊਂਗਾ, ਮੁਰਗੀਆਂ ਦੇ ਮੈਂ ਮੁਆਵਜ਼ੇ ਦੇਊਂਗਾ। ਅਜੇ 23 ਦਾ ਮੁਆਵਜ਼ਾ ਲੋਕਾਂ ਨੂੰ ਨਹੀਂ ਮਿਲਿਆ ਸਾਹਿਬ। ਜਿਨ੍ਹਾਂ ਦੇ ਖੇਤ ਰੁੜ ਗਏ ਉਹਨਾਂ ਨੂੰ ਨਹੀਂ ਮਿਲ ਗਿਆ, ਮੁਰਗੀਆਂ ਆਂਡਾਂ ਦਾ ਤਾਂ ਪਤਾ ਨਹੀਂ ਕਿੱਥੇ ਮਿਲਣਾ ਸੀ। ਸਿਰਫ ਤੇ ਸਿਰਫ ਕੇਂਦਰ ਸਰਕਾਰ ਦਾ 6800 ਰੁਪਈਆ ਜਿਹੜਾ ਉਦੋਂ ਆਇਆ ਸੀਗਾ, ਉਹ ਇਹਨਾਂ ਨੇ ਦੇਤਾ। ਬਾਕੀ ਜਿਹੜਾ ਇਹਨਾਂ ਨੇ ਆਪ ਦੇਣਾ ਸੀਗਾ 8200 ਰੁਪਈਆ, ਉਹ ਨਹੀਂ ਮਿਲਿਆ। ਹੁਣ 20,000 ਕਰੋੜ ਦੇਣ ਦੀ ਗੱਲ ਕਰਦੇ, 20,000 ਕਰੋੜ ਦੇਣ ਵਾਸਤੇ ਪੰਚਾਇਤਾਂ ਤੋਂ ਪੈਸਾ ਇਕੱਠਾ ਕਰ ਰਹੇ ਤੇ ਪੈਸਾ ਕਿੰਨਾ ਆਇਆ ਇਹਨਾਂ ਕੋਲ? 30 ਕਰੋੜ ਰੁਪਏ। 30 ਕਰੋੜ ਰੁਪਏ ਨਾਲ 4 ਲੱਖ ਏਕੜ 'ਚ ਕਿਵੇਂ ਵੰਡਣਗੇ ਸਾਨੂੰ? ਪੈਸੇ ਦਾ ਕੰਮ ਤਾਂ ਭਗਵੰਤ ਮਾਨ ਜੀ ਪੈਸੇ ਨਾਲ ਹੀ ਹੋਣਾ ਹੈ। ਆ ਜਿਹੜੀ ਕਿਤੇ ਹੜ੍ਹ ਦੀ ਮਾਰ ਪਈ ਹੈ ਤੇ ਕਿਤੇ ਹੜ੍ਹ ਦੇ ਨਾਲ ਨਾਲ ਭਗਵੰਤ ਮਾਨ ਜੀ ਦੀ ਸਰਕਾਰ ਦੀ ਮਾਰ ਪਈ ਹੈ ਵੀ ਜਿਹੜੇ ਬੰਨ੍ਹ ਸੀਗੇ ਉਹਨਾਂ ਦੀ ਕਿਤੇ ਵੀ ਨਾ ਤਾਂ ਸੰਭਾਲ ਹੋਇਆ, ਨਾ ਉਹਨਾਂ ਦੇ ਮਜ਼ਬੂਤ ਕੀਤਾ ਗਿਆ, ਨਾ ਹੀ ਸਫਾਈ ਕੀਤੀ ਗਈ ਨਾਲਿਆਂ ਦੀ। ਸਾਡੇ ਵਾਲੇ ਪਾਸੇ ਆਪਣੇ ਮਾਲਵੇ ਦੇ ਖੇਤਰ 'ਚ ਜਾ ਕੇ ਦੇਖੋ, ਹੋਰ ਫਾਜ਼ਿਲਕਾ ਦਾ ਲੱਗਦਾ ਏਰੀਆ ਤੇ ਉੱਤੇ ਬੱਲੂਆਣੇ ਦਾ ਲੱਗਦਾ ਏਰੀਆ, ਉੱਥੇ ਸੇਮ ਨਾਲੇ ਲੈ ਕੇ ਬਹਿ ਗਏ ਸਾਹਿਬ। ਸੇਮ ਨਾਲਿਆਂ ਦੀ ਨਾ ਸਫਾਈ ਹੋਈ, ਨਾ ਉਹਨਾਂ ਦੇ ਬੰਦ ਸੰਭਾਲੇ ਗਏ। ਆਪਸ ਦੇ ਵਿੱਚ ਖਿੱਚੋਤਾਣ 'ਚ ਰਿਹਾ ਵੀ ਪੈਸਾ ਮਨਰੇਗਾ ਚੋਂ ਕਰਾ ਲਓ ਜੀ, ਸਰਕਾਰ ਦੀ ਮਸ਼ੀਨਰੀ ਕਰ ਲੂਗੀ। ਨਾ ਸਰਕਾਰ ਕੋਲ ਤੇਲ, ਨਾ ਸਰਕਾਰ ਕੋਲ ਮਸ਼ੀਨਰੀ। ਜਿਹੜਾ ਪੈਸਾ ਆਇਆ ਸੀਗਾ ਐਸਡੀਆਰਐਫ ਦਾ, ਉਹ ਪਤਾ ਨਹੀਂ ਇਸ਼ਤਿਹਾਰਾਂ 'ਚ ਇਹ ਆਪਣੇ ਆਪ ਦੀ ਬੁਨਿਆਦੀਕਰਨ ਦੇ ਵਿੱਚ ਭਗਵੰਤ ਮਾਨ ਜੀ ਨੇ ਲਾਤਾ ਤੇ ਪੈਸਾ ਇਲਾਕਾ ਡੁੱਬਿਆ ਪਿਆ ਹੈ। ਉਹ ਇਲਾਕਾ ਡੁੱਬਿਆ ਪਿਆ ਹੈ ਜਿਹਦੇ ਵਾਸਤੇ ਸਾਰਾ ਪੰਜਾਬ ਕਹਿੰਦਾ ਰਹਿੰਦਾ ਹੈ ਕਿ ਝੋਨਾ ਛੱਡ ਕੇ ਤੇ ਡਾਈਵਰਸਿਫਿਕੇਸ਼ਨ ਕਰੋ। ਅਗਰ ਪੰਜਾਬ ਦੇ ਅੰਦਰ ਕਿਤੇ ਡਾਈਵਰਸਿਫਿਕੇਸ਼ਨ ਹੋਈ ਹੈ ਤਾਂ ਅਬੋਹਰ, ਬੱਲੂਆਣਾ, ਫਾਜ਼ਿਲਕਾ ਇਲਾਕੇ 'ਚ ਹੋਈ ਹੈ, ਜਿੱਥੇ ਬਾਗ ਲੱਗੇ ਕਿਲੋ ਦੇ।
ਬਾਗਾਂ ਦੇ ਬਾਗ ਉਜੜ ਗਏ ਸਭ ਸੇਮ ਕਰਕੇ। ਤੇ ਸੇਮ ਕਿਉਂ ਆਈ ਹੈ ਉੱਥੇ, ਪਾਣੀ ਕਿਉਂ ਆਇਆ ਹੈ? ਕੋਈ ਮੀਂਹ ਦਾ ਨਹੀਂ, ਕੋਈ ਹੜ੍ਹ ਦਾ ਨਹੀਂ। ਸੇਮ ਨਾਲਿਆਂ ਦੇ ਬੰਨ੍ਹ ਟੁੱਟ ਟੁੱਟ ਕੇ ਜਦੋਂ ਮਗਰੋਂ ਬਰਸਾਤ ਪਈ, ਉਹ ਪਾਣੀ ਇੱਥੇ ਆ ਕੇ ਸੇਮ ਨਾਲੇ ਨਹੀਂ ਸੰਭਾਲੇ ਗਏ, ਉਹਦੇ ਕਰਕੇ ਅੱਜ ਪੂਰੇ ਦੇ ਪੂਰੇ ਬਾਗ ਰੁੜ ਗਏ ਸਭ।
ਸਰਕਾਰ ਕਹਿੰਦੀ ਕਿ ਜੀਐਸਟੀ ਦਾ ਪੈਸਾ
ਜੀਐਸਟੀ ਦਾ ਪੈਸਾ ਸਾਰਾ ਰਿਲੀਜ਼ ਹੋਇਆ ਸਾਹਿਬ। ਉਹਨਾਂ ਨੇ ਕਿਹਾ ਵੀ ਸਾਨੂੰ ਜੀਐਸਟੀ ਕਰਕੇ ਨੁਕਸਾਨ ਹੋਇਆ ਹੈ। ਤੇ ਨੁਕਸਾਨ ਦੱਸਦੇ 60,000 ਕਰੋੜ ਰੁਪਏ ਦਾ। ਜੀਐਸਟੀ ਕਦੋਂ ਲਾਗੂ ਹੋਈ ਹੈ, ਭਗਵੰਤ ਮਾਨ ਜੀ ਨੂੰ ਸ਼ਾਇਦ ਪਤਾ ਵੀ ਨਹੀਂ। 2018 ਚ ਲਾਗੂ ਹੋਈ ਸੀ। ਆ ਤਾਂ ਹੁਣ ਆਹ ਗੱਲ ਕਰੀ ਜਾਂਦੇ, ਉਹ ਕਹਿੰਦੇ ਮੁੰਗੇਰੀ ਲਾਲ ਕੇ ਹਸੀਨ ਸੁਪਨੇ, ਜੇ ਜੀਐਸਟੀ ਨਾ ਲਾਗੂ ਹੁੰਦੀ ਤਾਂ ਆਹ ਕਰ ਦਿੰਦੇ। ਉਹ ਤਾਂ ਉਹੀ ਗੱਲ ਹੈ ਜੀ, ਫੁੱਫੜ ਹੋਣਾ ਸੀ ਕਿ ਭੂਆ ਹੋਣੀ ਸੀ, ਇਹਨਾਂ ਗੱਲਾਂ ਤੇ ਉਹ ਤਾਂ ਜਿਵੇਂ ਇਹਨਾਂ ਨੇ ਪਹਿਲਾਂ ਗੱਲ ਕਰਦੇ ਸੀ ਭਗਵੰਤ ਮਾਨ ਜੀ, ਆਪ ਕੇਜਰੀਵਾਲ ਸਾਹਿਬ, ਵੀ 40,000 ਕਰੋੜ ਰੁਪਈਆ ਮੈਂ ਐਕਸਾਈਜ਼ ਦੇ ਸ਼ਰਾਬ ਵਾਲੇ ਠੇਕਿਆਂ 'ਚੋਂ ਕੱਢ ਕੇ ਪੰਜਾਬ 'ਚ ਲਾਣੇ, 20,000 ਕਰੋੜ ਰੁਪਈਆ ਮੈਂ ਰੇਤੇ ਦੀ ਮਾਈਨਿੰਗ 'ਚ ਹੋਣਾ। ਆਹ ਰੇਤਾ ਤੁਹਾਡੇ ਫਾਜ਼ਿਲਕਾ 'ਚ ਕੌਣ ਕਰਵਾ ਰਿਹਾ ਸਾਹਿਬ? ਆਹ ਰੇਤਾ ਇੱਥੋਂ ਨਿਕਲ ਰਿਹਾ। ਜਿਹੜੇ ਕਹਿੰਦੇ ਸੀ 5 ਰੁਪਏ ਕਿਊਬਿਕ ਫੁੱਟ ਦਿਆਂਗੇ, ਕਿੰਨੇ ਇੱਥੇ ਰੇਟ ਕੀ ਹੈ ਸਭ? ਇੱਥੇ ਅੱਜ ਦੇ ਦਿਨ ਰੇਤੇ ਦਾ ਰੇਟ ਕਿੰਨਾ ਹੈ? ਉਹ ਪੈਸਾ 20,000 ਕਰੋੜ ਰੇਤੇ ਦਾ ਆ ਤਾਂ ਰਿਹਾ ਹੈ, ਪਰ ਪੰਜਾਬ ਦੇ ਖਜ਼ਾਨੇ 'ਚ ਨਹੀਂ ਜਾ ਰਿਹਾ ਸਾਹਿਬ, ਉਹ ਦਿੱਲੀ ਜਾ ਰਿਹਾ ਕੇਜਰੀਵਾਲ ਸਾਹਿਬ ਤੇ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ। ਉਸੇ ਤਰ੍ਹਾਂ 40,000 ਕਰੋੜ ਰੁਪਇਆ ਦਾਰੂ ਵਾਲਾ ਜਿਹੜਾ ਉਹ ਕਿਤੇ ਜਾ ਰਿਹਾ। ਆਹ 60,000 ਕਰੋੜ ਰੁਪਇਆ ਇਹਨਾਂ ਨੇ ਇੱਧਰ ਜੀਐਸਟੀ ਕਨੀ ਕੱਢਤਾ ਸਭ। ਜੀਐਸਟੀ ਲਾਗੂ ਹੋਈ ਹੈ। ਆ ਜਿਹੜਾ ਇੱਕ ਫਰਜ਼ੀ ਤੁਸੀਂ ਕਾਗਜ਼ ਬਣਾਈ ਫਿਰਦੇ ਹੋ 60,000 ਕਰੋੜ ਦਾ, ਇਹਦੇ ਤੇ ਕੋਈ ਅਫਸਰ ਸਾਈਨ ਕਰਨ ਨੂੰ ਤਿਆਰ ਹੈ ਨਹੀਂ। ਮੁੰਗੇਰੀ ਲਾਲ ਦੇ ਹਸੀਨ ਸੁਪਨੇ, ਕੋਈ ਸਾਈਨ, ਆਈਏਐਸ ਨੇ ਸਾਈਨ ਕੀਤੇ ਨਹੀਂ ਤੇ ਨੌਕਰੀ ਗਈ। ਝੂਠ ਦਾ ਪਲੰਦਾ ਵੇਚ ਰਹੇ ਹੈ। ਭਗਵੰਤ ਮਾਨ ਜੀ ਕਹਿੰਦੇ ਮੈਨੂੰ 12,000 ਕਰੋੜ ਨਹੀਂ ਦਿਸਦੇ ਕਿਤੇ, 12,000 ਕਰੋੜ ਮੈਨੂੰ ਦਿਸ ਨਹੀਂ ਰਹੇ ਅਕਾਊਂਟ ਤੇ। ਜਿਸ ਸ਼ਖਸ ਨੂੰ, ਜਿਸ ਮੁੱਖ ਮੰਤਰੀ ਨੂੰ 12,000 ਕਰੋੜ ਰੁਪਏ ਨਹੀਂ ਦਿਖਦੇ, ਉਹਨਾਂ ਨੂੰ 3 ਕਰੋੜ ਪੰਜਾਬੀ ਕਿਵੇਂ ਦਿਖਣਗੇ ਸਾਹਿਬ? ਮੈਂ ਆਪ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ। ਭਗਵੰਤ ਮਾਨ ਜੀ, ਉਸ ਪੈਸੇ ਦਾ ਇਸਤੇਮਾਲ ਕਰੋ, ਲੋਕਾਂ ਦੀ ਮਦਦ ਕਰੋ, ਗਰੀਬ ਦੀ ਮਦਦ ਕਰੋ। 13,000 ਕਰੋੜ ਰੁਪਏ ਦੀ ਮੰਗ ਕੀਤੀ ਇਹਨਾਂ ਨੇ ਪ੍ਰਧਾਨ ਮੰਤਰੀ ਜੀ ਤੋਂ, ਉਹਦੇ 'ਚ ਮਜ਼ਦੂਰ ਦਾ ਇੱਕ ਦੁਆਨੀ ਨਹੀਂ ਪਾਈ ਵੀ ਮਜ਼ਦੂਰ ਵਾਸਤੇ ਸਾਨੂੰ ਕੀ ਚਾਹੀਦਾ। ਮਜ਼ਦੂਰ ਗਰੀਬ ਨੂੰ ਤਾਂ ਬੰਦਾ ਹੀ ਨਹੀਂ ਸਮਝਦੇ, ਆਪਣੇ ਆਪ ਨੂੰ ਆਮ ਆਦਮੀ ਕਹਿੰਦੇ ਆ ਤੇ ਮਜ਼ਦੂਰ ਨੂੰ ਬੰਦਾ ਹੀ ਨਹੀਂ ਸਮਝਦੇ।
ਸਰ, ਕੇਂਦਰੀ ਮੰਤਰੀ ਤੇ ਕਹਿ ਰਹੇ ਨੇ ਕਿ ਤਸਵੀਰਾਂ ਕਰਵਾ ਕੇ ਜਿਹੜੇ ਵਾਪਸੀ ਮੁੜ ਗਏ।
ਸਭ ਕੰਮ ਤਾਂ ਸਰਕਾਰ ਨੇ ਕਰਨਾ ਹੈ, ਸਰਕਾਰ ਕਿਤੇ ਦਿਸ ਨਹੀਂ ਰਹੀ। ਉਹ ਆ ਕੇ ਬਾਂਹ ਫੜਦੇ ਆ। ਜੇ ਕੇਂਦਰੀ ਮੰਤਰੀ ਆ ਰਹੇ ਤੇ ਲਿਜਾ ਕੇ ਪ੍ਰਧਾਨ ਮੰਤਰੀ ਕੋਲ ਗੱਲ ਰੱਖੀਏ ਸਭ। ਪ੍ਰਧਾਨ ਮੰਤਰੀ ਜੀ ਸਾਰਾ ਆਪ ਸਰਵੇ ਕਰਕੇ ਗਏ ਉਹਦੇ ਵਿੱਚ। ਜੇ ਆ ਕੇ ਕੋਈ ਗਿਆ ਤਾਂ ਉਹ ਕਹਿੰਦੇ ਫੋਟੋ ਖਿਚਾਣਗੇ। ਫੋਟੋ ਤਾਂ ਮੁੱਖ ਮੰਤਰੀ ਜੀ ਥਾਂ ਥਾਂ ਹਰੇਕ ਪੰਜਾਬ 'ਚ ਰੰਗਿਆ ਪਿਆ ਤੁਹਾਡੀ ਫੋਟੋ ਨਾਲ। ਤੁਹਾਡੇ ਦਰਸ਼ਨਾਂ ਨਾਲ ਜੇ ਕੋਈ ਹੜ੍ਹ ਰੁਕਦਾ ਤਾਂ ਰੁਕ ਜਾਣਾ ਸੀ ਹੁਣ ਤਾਈਂ।
ਜਾਖੜ ਸਾਹਿਬ ਜੀ, ਇੱਕ ਜਿਹੜਾ ਇਹਨਾਂ ਕਿਹਾ ਜਿਸ ਕਰਕੇ ਤੁਸੀਂ ਵੀ ਰੇਤ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਸਾਹਿਬ, ਹੁਣ ਰੇਤ ਪਾਣੀ ਰਹਿ ਗਈ ਕਿਸਾਨ ਦੇ ਸਿਰ 'ਚ। ਆ ਜਿਹੜਾ ਰੇਤ ਆਈ ਹੈ, ਇੱਕ ਗਾਰ ਆਈ ਹੈ, ਉਹਨੂੰ ਖਰੀਦੂਗਾ ਕੌਣ?
ਕੌਣ ਉੱਥੋਂ ਕੱਢੂਗਾ ਸਾਹਿਬ? ਉਹਦਾ ਕੋਈ ਇੰਤਜ਼ਾਮ ਕਰਦੇ ਨਹੀਂ, ਕਹਿੰਦੇ ਅਸੀਂ ਮਸ਼ੀਨਾਂ ਦੇਵਾਂਗੇ। ਰੇਤ ਜਿੱਦਣ ਆ ਗਈ ਨਾ ਸਾਹਿਬ, ਰੇਤ ਇਹਨਾਂ ਦੇ ਐਮਐਲਏ ਨੇ ਵਿਕਵਾਣੀ ਹੈ, ਕਿਸਾਨ ਨੇ ਨਹੀਂ ਵਿਕਵਾਣੀ ਸਾਹਿਬ, ਮੇਰੇ ਤੋਂ ਲਿਖਾ ਲਓ। ਉਹਦੇ ਵਾਸਤੇ ਕੋਈ ਕਾਨੂੰਨ ਨਹੀਂ।
ਜਾਖੜ ਸਾਹਿਬ, ਪਿਛਲੇ ਦਿਨੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਆਏ ਸੀ ਔਰ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਅਜੇ ਤੱਕ ਦਿਖਾਈ ਨਹੀਂ ਦਿੱਤੇ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਕਹਿੰਦਾ ਕੇਜਰੀਵਾਲ ਸਾਹਿਬ ਦੇ ਇੱਥੇ ਚਰਨ ਨਾ ਪੈਣ ਪੰਜਾਬ 'ਚ ਤਾਂ ਹੀ ਠੀਕ ਹੈ ਸਾਹਿਬ, ਪੰਜਾਬ ਨੂੰ ਬਚਾਈਏ ਆਪਾਂ। ਮੈਂ ਤਾਂ ਭਗਵੰਤ ਮਾਨ ਜੀ ਨੂੰ ਕਹਿੰਦਾ ਹੀ ਹਾਂ ਵੀ ਘੱਟੋ ਘੱਟ ਪੰਜਾਬ ਨੂੰ ਕੇਜਰੀਵਾਲ ਸਾਹਿਬ ਤੋਂ, ਸਿਸੋਦੀਆ ਜੀ ਤੋਂ ਬਚਾ ਲਓ। ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਬਣਾਇਆ ਸੀਗਾ, ਬਚਾਓ ਉਹਨਾਂ ਤੋਂ, ਪੰਜਾਬ ਦੀ ਬਾਂਹ ਫੜੋ ਭਗਵੰਤ ਮਾਨ ਜੀ, ਮੇਰੀ ਤਾਂ ਆਹੀ।